ਭਗਵਾਨ ਰਾਮ ਦੇ ਪਿਤਾ ਦੇ ਸਹੁਰੇ ਵੱਲੋਂ ਬਣਾਈ ਬਾਉਲੀ ਪੰਜਾਬ ਦੇ ਪਿੰਡ ਘੜਾਮ ਵਿੱਚ ਅੱਜ ਵੀ ਮੌਜੂਦ, ਜਿੱਥੇ ਨਹਾਉਣ ਨਾਲ ਹੁੰਦੀ ਸੰਤਾਨ ਸੁੱਖ ਦੀ ਪ੍ਰਾਪਤੀ। ਬਾਉਲੀ ਦੀ ਰਾਖੀ ਕਰਦੇ ਨੇ ਗੁਰੂ ਦੇ ਸਿੰਘ। ਗੁਰਦੁਆਰਾ ਮਿਲਾਪਸਰ, ਜਿਹਨੂੰ ਬਾਉਲੀ ਸਾਹਿਬ ਵੀ ਕਹਿੰਦੇ ਆ, ਉੱਥੇ ਇਹ ਬਾਉਲੀ ਜਿਹੜੀ ਆ ਮੌਜੂਦ ਆ। ਪਟਿਆਲੇ ਸ਼ਹਿਰ ਤੋਂ 25 ਕਿਲੋਮੀਟਰ ਦੂਰ ਇਹ ਪਿੰਡ ਘੜਾਮ ਆ।
ਇਹ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਹੈ, ਮਿੱਟੀਆਂ ਦੀ ਜੀ।
ਠੀਕ ਹੈ ਜੀ।
ਰਾਜਾ ਕੌਸ਼ਲ ਨਰੇਸ਼।
ਠੀਕ ਹੈ ਜੀ।
ਹਨੂਮੰਤ, ਰਾਜੇ ਦਸ਼ਰਥ ਦੇ ਸਹੁਰੇ।
ਠੀਕ ਹੈ ਜੀ।
ਜਿਨ੍ਹਾਂ ਨੇ ਬਾਉਲੀ ਤਿਆਰ ਕਰਾਈ ਸੀ ਤੇ ਇੱਥੇ ਰਾਜੇ ਦਸ਼ਰਥ ਦੀ ਬਰਾਤ ਰੋਕੀ ਗਈ ਸੀ।
ਠੀਕ ਹੈ ਜੀ।
ਇਹ ਉਸੇ ਤ੍ਰੇਤੇ ਯੁੱਗ ਦੀ ਬਣੀ ਹੋਈ ਹੈ।
ਅੱਛਾ ਜੀ, ਤੇ ਇੱਕ ਵਾਰ ਦੁਬਾਰਾ ਦੱਸਿਓ ਜੀ ਬਾਉਲੀ ਬਾਰੇ।
ਹਾਂਜੀ।
ਥੋੜਾ ਉੱਚੀ ਬੋਲਿਓ ਨਾਲੇ।
ਕੌਸ਼ਲ ਨਰੇਸ਼।
ਠੀਕ ਹੈ ਜੀ।
ਹਨੂਮੰਤ।
ਠੀਕ ਹੈ ਜੀ।
ਜਿਹੜੇ ਕਿ ਰਾਜੇ ਸੀ, ਜਦੋਂ ਰਾਜਾ ਦਸ਼ਰਥ ਇੱਥੇ ਵਿਆਹਣ ਵਾਸਤੇ ਆਏ ਸੀ, ਇਹ ਬਾਉਲੀ ਉਦੋਂ ਤਿਆਰ ਕਰਕੇ ਤੇ ਇੱਥੇ ਬਰਾਤ ਠਹਿਰਾਈ ਗਈ ਸੀ।
ਠਹਿਰਾਈ ਗਈ ਸੀ। ਠੀਕ ਹੈ ਜੀ।
ਬਾਅਦ ਚ ਪੀਰ ਭੀਖਮ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਥੇ ਮਿਲਾਪ ਹੋਇਆ।
ਠੀਕ ਹੈ ਜੀ।
ਕਿਉਂਕਿ ਪਾਣੀ ਦੀ ਰਿਕਾਰਡ ਸਹਿਜ ਵਾਸਤੇ।
ਠੀਕ ਹੈ ਜੀ।
ਤੇ ਇਹ ਤੇ ਤਿੰਨਾਂ ਪਿੰਡਾਂ ਦੀ ਜਗ੍ਹਾ ਦੇ
ਠੀਕ ਹੈ ਜੀ।
ਕੋਨੇ ਤੇ ਗੁਰਦੁਆਰਾ ਮਿਲਾਪਸਰ ਬਣਿਆ ਹੋਇਆ ਸੀ।
ਠੀਕ ਹੈ ਜੀ।
ਤ੍ਰਿਮੈਣੀ ਦੀ ਜੂਹ ਦੇ ਵਿੱਚ ਗੁਰਦੁਆਰਾ ਮਿਲਾਪਸਰ ਬਣਿਆ ਹੋਇਆ, ਜਿੱਥੇ ਕਿ ਰਾਜਾ ਦਸ